ਪਿੱਛੇ ਦੇਖੋ ਖੜੇ ਵੀ ਆ ਸਾਰੇ, ਰੌਣਕ ਸੋਹਣੀ ਲੱਗੀ ਹੈ।
ਬੜੀ ਸੋਹਣੀ ਰੌਣਕ ਲੱਗੀ ਆ। ਪਹਿਲਾਂ ਮੈਂ ਬੇਨਤੀ ਕਰਦੀ ਆ ਵੀ ਜਿਹੜੇ ਖੜੇ ਆ ਉਹ ਬਹਿ ਜਾਓ, ਆ ਜਿਹੜੇ ਬੈਠੇ ਆ
ਹਾਂ, ਜਿਹੜੇ ਖੜੇ ਆ ਉਹ ਬਹਿ ਜਾਓ, ਉਹ ਲੰਮੇ ਪੈ ਜਾਓ,
ਤੇ ਜਿਹੜੇ ਲੰਮੇ ਪੈ ਗਏ।
ਉਹਨਾਂ ਨੂੰ ਚੱਕ ਕੇ ਅੰਦਰ ਲੈ ਜਾਓ, ਪ੍ਰਸ਼ਾਦਾ ਛਕ ਲੈਣਗੇ।
ਮੈਂ ਕਿਹਾ ਭੋਟੂ ਸ਼ਾਹ ਜੀ, ਅੱਜ ਕੱਲ ਗਾਣੇ ਬੜੇ ਵਧੀਆ ਵਧੀਆ ਆ ਰਹੇ ਨੇ,
ਹਾਂਜੀ, ਮੈਂ ਕਿਹਾ ਗਾਣੇ ਵਧੀਆ ਆ ਰਹੇ ਆ ਤੇ ਫਿਰ ਗਾ ਕੇ ਸੁਣਾ ਦਿਓ।
ਗਾ ਕੇ ਸੁਣਾਵਾਂ?
ਹਾਂ ਸੁਣਾ ਦਿਓ ਕਾਕਾ, ਵੀਡੀਓ ਵੀਡੀਓ ਬਣਾ ਲਈਦੀ ਹੁੰਦੀ ਜਦੋਂ ਸਟੇਜ ਤੇ ਬੋਲੀਏ ਨਾ, ਸੋਸ਼ਲ ਮੀਡੀਆ ਦਾ ਜ਼ਮਾਨਾ ਆ। ਹਾਂ ਹਾਂ ਬੀਬਾ ਸੁਣਾ ਕੋਈ ਗਾਣਾ।
ਸ਼ੁਰੂਆਤ ਤੁਸੀਂ ਕਰੋ, ਤੁਸੀਂ ਕਰੋ ਸ਼ੁਰੂਆਤ।
ਹੈਂ ਸ਼ੁਰੂਆਤ ਆ ਚੀਕਾਂ ਜਿਹੀਆਂ ਕਿੱਧਰੋਂ ਪੈਂਦੀਆਂ? ਉਹ ਦੇਖੀ ਭਰਾ, ਮੈਂ ਤਾਂ ਡਰ ਗਿਆ, ਮੈਂ ਕਿ ਸੱਪ ਆ ਗਿਆ ਖਰੇ। ਹੈਂ ਮਾੜਾ ਜਿਹਾ ਧਿਆਨ ਰੱਖਿਓ ਵੀਰ, ਚੀਕਾਂ ਦਾ ਚੀਕਾਂ ਹੀ ਮਾਰਨ ਆਏ ਆ, ਤੁਸੀਂ ਬਾਅਦ ਚੋਂ ਮਾਰ ਲਈਓ, ਕੋਈ ਗੱਲ ਨਹੀਂ।
ਮੈਂ ਗਲਾ ਸਾਫ਼ ਕਰਾਂ ਪਹਿਲਾਂ?
ਗਲਾ ਸਾਫ਼ ਕਰਨ ਝਾੜੂ ਲਿਆ ਕੇ ਦਵਾਂ?
ਮੈਂ ਗਲਾ ਸਾਫ਼ ਕਰਨਾ, ਕਿਤੇ ਵਿਹੜਾ ਨਹੀਂ।
ਹਾਂ ਬੇੜਾ ਨਹੀਂ। ਕਿਨ ਕਿਨ ਗਾਣਾ ਸੁਣਿਆ ਬਈ ਅਮਲੀ ਦਸ ਬੰਦੇ ਨਹੀਂ, ਤਾਲੀਆਂ ਖਿੱਚ ਕੇ। ਪਰ ਆਪਾਂ ਆਪਾਂ ਅਮਲੀ ਬਣਨਾ ਨਹੀਂ, ਆਪਾਂ ਅਮਲ ਕਰਨਾ ਦਾਤਿਆਂ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ ਅਮਲ ਕਰਨਾ, ਦੂਜਾ ਨਸ਼ਾ ਕਿਸੇ ਨੇ ਨਹੀਂ ਕਰਨਾ। ਹਾਂਜੀ ਬੀਬਾ, ਜੇ ਹੁਣ ਭਈਆ ਪਤਾ ਕੀ ਕਹੇਗਾ ਗਾਣੇ ਨੂੰ?
ਕੀ?
ਹੂੰ ਤੂੰ ਅੱਜ ਮੈਂ ਮੈਂ ਤੇਰਾ ਅੱਜ ਬੰਟੀ ਬਣਦਾ, ਤੂੰ ਬਣ ਜਾ ਮੇਰੀ। ਉਹ ਪਾਪਾ ਰਹਿਣ ਦੇ ਯਾਰ, ਇੱਕ ਮਿੰਟ ਠਹਿਰ ਕੇ ਵਜਾ ਲਈ, ਇਹ ਸੁਣਨਾ ਨਹੀਂ ਮੋਰੇ ਇਹਨੂੰ। ਮੈਂ ਅੱਜ ਤੇਰਾ ਬੰਟੀ ਬਣਦਾ, ਤੂੰ ਬਣ ਜਾ ਮੇਰੀ ਬਬਲੀ ਨੀ।
ਮੇਰੇ ਮੂਹਰੇ ਚੱਲਣੀ ਨਹੀਂ ਉਹ ਭਈਆ ਤੇਰੀ ਚਵਲੀ ਵੇ।
ਅੱਗੇ ਬਿਹਾਰੀਆਂ
ਬਿਹਾਰੀਆਂ ਤੋਂ ਮੈਨੂੰ ਡਰ ਜਿਹਾ ਲੱਗਦਾ, ਬਿਹਾਰੀਆਂ ਤੋਂ ਮੈਨੂੰ ਡਰ ਜਿਹਾ ਲੱਗਦਾ।
ਨੀ, ਅਸੀਂ ਹਾਂ ਘੇਰੇ ਲਫੰਗੇ ਨੀ,
ਮੈਂ ਭਈਏ ਨਾਲ ਵਿਆਹ ਨਹੀਂ ਕਰਾਉਣਾ,
ਕਿਉਂ ਪਈਏ ਦਸ ਬੰਦੇ ਨੀ,
ਮੈਂ ਭਈਏ ਨਾਲ ਵਿਆਹ ਨਹੀਂ ਕਰਾਉਣਾ।
ਕਿਉਂ ਪਈਏ ਦਸ ਬੰਦੇ ਨੀ। ਸਾਡੇ ਚ ਕਿਹੜਾ ਖਰਾਬੀ ਹੈਗਾ ਦਸ ਮੋਗੇ ਵਾਲਿਆਂ ਨੂੰ।
ਚੈਣੀ ਖੈਣੀ ਖਾ ਕੇ ਤੁਸੀਂ ਬੀੜੀ ਦਾ ਧੂੰਆਂ ਛੱਡਦੇ ਹੋ।
ਇਹ ਤਾਂ ਗੱਲ ਹੁਣ ਹੋਈ ਪੁਰਾਣੀ, ਬੀਬੀ ਜੀ ਤੁਸੀਂ ਛੱਡ ਦਿਓ।
ਹੁਣ ਕਿਹੜਾ ਤੁਸੀਂ ਡੀਸੀ ਲੱਗ ਗਏ, ਹੁਣ ਕਿਹੜਾ ਤੁਸੀਂ ਡੀਸੀ ਲੱਗ ਗਏ।
ਨੀ ਥਾਂ ਥਾਂ ਗੱਡ ਤੇ ਝੰਡੇ ਨੀ,
ਮੈਂ ਭਈਏ ਨਾਲ ਵਿਆਹ ਨਹੀਂ ਕਰਾਉਣਾ।
ਕਿਉਂ ਪਈਏ ਦਸ ਬੰਦੇ ਨੀ। ਤਾਲੀਆਂ ਵਜਾਉਣੀਆਂ ਖਿੱਚ ਕੇ ਬਾਬਾ ਜੀ ਕੇ ਨਾਮ ਤੇ। ਆਓ ਜੀ, ਇਹ ਦੇਖੋ ਹੁਣ ਆਤਮਾ ਖੁਸ਼ ਹੋਈ ਆ, ਪਰਮਾਤਮਾ ਖੁਸ਼ ਹੋਈ ਆ। ਮੈਂ ਇੱਕ ਸ਼ੇਰ ਕਹਿਣਾ ਹੁੰਨਾ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ। ਆ ਜਾ ਬੀਬਾ, ਅਗਲਾ ਗਾਣਾ ਆਉਣ ਦੇ।
ਮੈਂ ਕਿਹਾ ਭੋਟੂ ਸ਼ਾਹ ਜੀ, ਇੱਕ ਗਾਣਾ ਸੁਣਿਆ?
ਕਿਹੜਾ?
ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ।
ਹੂੰ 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 ਹੂੰ
ਸੋਹਣਾ ਨਾ?
ਹੂੰ ਦੇਖ ਸਾਮ ਸਾਮ ਆਇਆ ਨਾ ਟਾਈਮ ਤੇ। ਹੁਣ ਮੈਂ ਕਹਾਂ, ਕਦੀ ਐਸ ਹਾਤੇ ਤੇ ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ।
ਹੂੰ।
ਨੀ ਯਾਰ ਤੇਰਾ ਉਲਟੀਆਂ ਕਰਦਾ। ਜਦੋਂ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦੋਂ ਛਿੱਤਰ ਪੈਂਦੇ ਘਰੋਂ ਫੇ ਦਫਾ ਹੁੰਦਾ ਏ।
ਅੱਛਾ,
ਕਹਿੰਦਾ ਸੁੱਕੀ ਪੀਣੀ ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ ਨਾ ਹੀ ਵਿੱਚ ਪਾਣੀ ਹੀ ਕੋਈ। ਸੁਬਾਹ ਉੱਠ ਕੇ ਹੀ ਠੇਕੇ ਮੂਹਰੇ ਖੜਦਾ ਯਾਰ ਤੇਰਾ, ਯਾਰ ਤੇਰਾ। ਅੱਗੇ ਤਾਲੀਆਂ ਵਜਾ ਦੇ ਕਰੋ, ਪਤਾ ਸਾਨੂੰ। ਇੱਕ ਉਹ ਗਾਣਾ ਬੜਾ ਵਧੀਆ ਸੀ, ਲੌਂਗ ਤੇ ਲਾਚੀ ਤੋਂ ਗਾਉਂਦੀ ਹੁੰਦੀ ਸੀ।
ਮੈਂ ਬੜਾ ਵਧੀਆ ਗਾਨੀ ਆ, ਗਾਵਾਂ?
ਸੁਣਾ, ਮੈਂ ਕਿਹਾ ਸੁਣਨ ਵਾਲੇ ਬੈਠੇ ਸਾਰੇ।
ਮੈਂ ਲੌਂਗ ਤੇ ਤੂੰ ਲਾਚੀ, ਤੇਰੇ ਪਿੱਛੇ ਆ ਗਵਾਚੀ।
ਹਾਂ, ਹੁਣ ਕਿਤੇ ਐ ਨਾ ਕਹਦੀ ਤੂੰ ਗੋਹਾ ਤੇ ਮੈਂ ਪਾਥੀ, ਤੂੰ ਗੋਹਾ ਤੇ ਮੈਂ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ, ਹਨਾ? ਗਾਣਾ ਹੋਰ ਪਾਸੇ ਨਾ ਲੈ ਜੀ ਕਿਤੇ।
ਰਹਿਣ ਦੇ, ਮੈਂ ਗਾਣੇ ਗਾਣੇ ਹੀ ਨਹੀਂ।
ਹਾਂ
ਅੱਜ ਦੇਖ ਇੰਟਰਨੈਟ ਦਾ ਯੁੱਗ ਆ।
ਬਿਲਕੁਲ, ਇੰਟਰਨੈਟ ਦਾ ਦੇਖ ਲੈ, ਸਾਰੇ ਦੋ ਦੋ ਜਵਾਕ ਫੋਨ ਫੜੀ ਬੈਠੇ ਆ। ਉਹ ਰਾਤ ਦੋ ਦੋ ਵਜੇ ਤੱਕ ਪੇ ਦੇ ਪੁੱਤ ਸੌਂਦੇ ਨਹੀਂ। ਜਿੰਨੀ ਦੇਰ ਨੀਂਦ ਨਾ ਫੋਨ ਵੱਜ ਨਾ ਨਾ ਪਵੇ ਡਿੱਗ ਕੇ ਇੱਥੇ, ਓਨੀ ਦੇਰ ਇਹ ਨਹੀਂ ਸੌਂਦੇ। ਭਾਈ ਫੋਨਾਂ ਤੋਂ ਹਟ ਕੇ ਵੀ ਥੋੜਾ ਦੇਖ ਲਓ, ਦੁਨੀਆ ਬਸਦੀ ਹੈ। ਹੂੰ
ਮੈਂ ਕਿਹਾ ਭੋਟੂ ਸ਼ਾਹ ਜੀ, ਮੈਨੂੰ ਇਹ ਦੱਸੋ ਕਿ ਨੈਟ ਨੂੰ ਆਮ ਭਾਸ਼ਾ ਦੇ ਵਿੱਚ ਕੀ ਕਿਹਾ ਜਾ ਸਕਦਾ ਹੈ?
ਹੂੰ ਮਹਾਰਾਜ ਜੀ, ਇਹਦੀ ਇੱਕੋ ਘਟਾਓ ਕੁੜੀ ਦੀ ਥੋੜੀ ਜੀ ਹੈ, ਥੋੜੀ ਜਿਹੀ ਘਟਾ ਦਿਓ ਬਸ। ਹਾਂ, ਇੰਟਰਨੈਟ ਦਾ ਮਤਲਬ ਬਾਬੇ ਉਹ ਪਤਾ ਕੀ ਆ?
ਕੀ?
ਇੰਟਰਨੈਟ ਦਾ ਮਤਲਬ ਮਹਾਜਾਲ।
ਮਹਾਜਾਲ।
ਬੰਦਾ ਜੇਲ੍ਹ ਚੋਂ ਬਾਹਰ ਆ ਸਕਦਾ, ਨੈਟ ਚੋਂ ਕਦੇ ਨਹੀਂ ਆ ਸਕਦਾ। ਤਾਲੀਆਂ ਵਜਾ ਦਿਓ। ਜੇਲ੍ਹ ਚੋਂ ਜ਼ਮਾਨਤ ਹੋ ਜਾਂਦੀ ਆ, ਨੈਟ ਤੋਂ ਜ਼ਮਾਨਤ ਨਹੀਂ ਹੁੰਦੀ। ਆਉਣ ਵਾਲੇ ਟਾਈਮ 'ਚ ਕੁੜੀਏ ਤੈਨੂੰ ਮੈਂ ਦੱਸਦਾ, ਹਰ ਜਿਹੜਾ ਕੰਮ ਆ ਨੈਟ ਨਾਲ ਰਿਲੇਟਡ ਹੋਇਆ ਕਰਨਾ।
ਉਹ ਜਿੱਦਾਂ ਅੱਜ ਕੱਲ ਫੇਸਬੁੱਕ ਤੇ ਹੀ ਪਸੰਦ ਕਰਕੇ ਵਿਆਹ ਹੋਣ ਲੱਗ ਗਏ, ਉਦਾਂ
ਮੈਂ ਕਿਹਾ ਰਿਸ਼ਤੇ ਵੀ ਸਾਰੇ ਇੰਟਰਨੈਟ ਨਾਲ ਹੋਇਆ ਕਰਨੇ ਆ।
ਰਿਸ਼ਤੇ ਵੀ।
ਹਾਂ,
ਚਲੋ ਠੀਕ ਹੈ, ਮੈਂ ਦੇਖਦੀ ਕਿੱਦਾਂ ਹੋਣਗੇ। ਆਪਾਂ ਅਗਲਾ ਸਮਾਂ ਦੇਖੀਏ, ਮੈਂ ਰਿਸ਼ਤਾ ਮੰਗਣ ਆਵਾਂ।
ਤੂੰ ਰਿਸ਼ਤਾ ਮੰਗਣਾ, ਇੰਟਰਨੈਟ ਨਾਲ ਕਿਵੇਂ ਰਸਤੇ ਹੁੰਦੇ ਦੱਸਦੇ ਆ, ਜਾ।
ਭੋਟੂ ਸ਼ਾਹ ਜੀ, ਤੁਹਾਡੇ ਮੁੰਡਾ ਹੈਗਾ?
ਹੂੰ ਮੈਂ ਕਿਹਾ ਪੁੱਛੋ ਨਾ, ਸਾਡਾ ਮੁੰਡਾ ਤੇ ਫੋਰ ਜੀ ਆ, ਫੋਰ ਜੀ। ਭੈਣ ਜੀ ਸਾਰੇ ਐਪ ਡਾਊਨਲੋਡ ਕਰੀ ਬੈਠਾ, ਟੱਚ ਤੇ ਸਾਡੇ ਮੁੰਡੇ ਦਾ ਪਾਣੀ ਵਾਂਗੂ ਚੱਲਦਾ, ਰਿਸ਼ਤਾ ਪੱਕਾ ਕਰੋ।
ਮੁੰਡੇ ਦੀ ਗੱਲ ਛੱਡੋ, ਮੁੰਡੇ ਬਥੇਰੇ ਇੱਥੇ ਛੜੇ ਘੁੰਮਦੇ ਆ।
ਹੂੰ ਭੈਣ ਜੀ ਸਾਡੀ ਕੁੜੀ ਦਾ ਵਿਆਹ ਨਹੀਂ,
ਕੁੜੀ ਹੈਗੀ ਆ ਕੋਈ? ਹਾਂ, ਤੁਹਾਡੀ ਕੁੜੀ ਦਾ ਵਿਆਹ ਕਿਉਂ ਨਹੀਂ ਹੁੰਦਾ?
ਮਰ ਜਾਣੀ, ਹੈਂਗ ਹੋ ਜਾਂਦੀ ਹੈ। ਘਰ ਰੋਟੀ ਪਕਾਉਂਦੀ ਪਕਾਉਂਦੀ ਹੈਂਗ ਹੋ ਗਈ, ਤਵੇ ਤੇ ਹੱਥ ਚੜਾ ਲਿਆ, ਕਿੱਥੇ ਵਿਆਹ ਕਰਦੀ ਹੈ?
ਜਦੋਂ ਕਿਸੇ ਦੇ ਘਰ ਪਿੰਡ ਦੇ ਵਿੱਚ ਨੂੰਹ ਨੇ ਵਿਆਹ ਕੇ ਆਇਆ ਕਰਨਾ,
ਤੇ ਗੁਆਂਢਣਾਂ ਨੇ ਗੱਲਾਂ ਪਤਾ ਕਿਵੇਂ ਕਰਨੀਆਂ?
ਨਾਲ ਦੀ ਗਵਾਂਢਣ ਨੂੰ ਮੋਢਾ ਜਿਹਾ ਮਾਰ ਕੇ ਪੁੱਛਣਾ ਨਾ, ਭੈਣ ਜੀ ਆ ਫਲਾਣਿਆਂ ਦੀ ਨੂੰਹ ਨਾ ਦਾਜ ਕਿੰਨਾ ਕੁ ਲੈ ਕੇ ਆਈ ਆ?
ਹੂੰ ਹਾਂ ਹੈ ਮਰ ਜਾਣੇ, ਇਹ ਤਾਂ ਮੁੰਡੇ ਵਾਲੇ ਬੜੇ ਲਾਲਚੀ ਆ।
ਹਾਂ,
ਇਹ ਤੇ ਦਾਜ 'ਚ ਵਾਈਫਾਈ ਮੰਗਦੇ ਸੀ, ਕੁੜੀ ਵਾਲੇ ਗਰੀਬ ਸੀ ਨਾ, ਡੋਂਗਲ ਦੇ ਕੇ ਤੋਰ ਦਿੱਤੀ।
ਫੇਰ?
ਉਸ ਤੋਂ ਬਾਅਦ ਜਦ ਲਾਵਾਂ ਫੇਰੇ ਹੋਇਆ ਕਰਨੇ ਆ,
ਹਾਏ ਰੱਬਾ, ਲਾਵਾਂ ਫੇਰਿਆਂ ਤੇ ਕੀ ਪੰਗਾ ਪੈਣਾ?
ਹੋਣਾ ਕੀ, ਦੂਜੇ ਫੇਰੇ ਤੇ ਕੁੜੀ ਨੇ ਡਿੱਗ ਜਾ ਕਰਨਾ, ਨੈਟ ਪੈਕ ਖਤਮ ਹੋ ਜਾ ਕਰਨਾ, ਤੇ ਮੁੰਡੇ ਵਾਲਿਆਂ ਨੇ ਹੌਟਸਪੌਟ ਚਲਾ ਕੇ ਲਾਵਾਂ ਲਿਆ ਕਰਨੀਆਂ।
ਕੁੜੀ ਨੇ ਕਿਉਂ ਡਿੱਗ ਜਿਆ ਕਰਨਾ?
ਇੱਥੇ ਤਾਂ ਗੱਲ ਜਾਣੀ ਆ।
ਬਈ ਹੁਣ ਜਿਹਨੂੰ ਵਿਆਹਣ ਆਏ ਆ, ਲੈ ਕੇ ਤਾਂ ਜਾਣਗੇ।
ਮੈਂ ਕਿਹਾ ਸਾਡੀਆਂ ਭੈਣਾਂ ਘਰੇ ਨੱਚਦੀਆਂ ਜਦੋਂ ਵਿਆਹ ਸ਼ਾਦੀ ਹੁੰਦੀ ਆ, ਡੀਜੇ ਲੱਗਦਾ, ਬੋਲੀਆਂ ਇੰਟਰਨੈਟ ਦੀਆਂ ਪਿਆ ਕਰੂਗੀਆਂ।
ਬੋਲੀਆਂ ਪੈਂਦੀਆਂ। ਮੈਂ ਪਾ ਕੇ ਦੱਸਾਂ?
ਮੈਂ ਕਿਹਾ ਪਾ ਕੇ ਦੱਸ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਟੱਚ ਵੇ।
ਟੱਚ ਵੇ।
ਜੀ।
ਮੈਨੂੰ ਡਿਸਕ ਪ੍ਰੋਬਲਮ ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ WhatsApp ਨੀ।
WhatsApp ਨੀ।
ਜੀ।
ਮੈਨੂੰ ਧੋਖਾ ਦੇਣੀ ਏ ਤੇਰੇ ਲੜ ਜੇ ਸੱਪ ਨੀ, ਮੈਨੂੰ ਧੋਖਾ ਦੇਣੀ ਏ ਤੈਨੂੰ ਲੜ ਜੇ ਸੱਪ ਨੀ, ਮੈਨੂੰ ਧੋਖਾ ਦੇਣੀ ਏ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਫੇਸਬੁੱਕ ਵੇ।
ਫੇਸਬੁੱਕ ਵੇ।
ਹਾਂ।
ਮੈਂ ਟੈਂਪੂ ਚੋਂ ਡਿੱਗ ਪਈ ਬਾਹਰ ਨਿਕਲ ਕੇ ਚੁੱਕ ਵੇ, ਮੈਂ ਆਟੋ ਚੋਂ ਡਿੱਗ ਪਈ ਬਾਹਰ ਨਿਕਲ ਕੇ ਚੁੱਕ ਵੇ, ਮੈਂ ਟੈਂਪੂ ਚੋਂ ਡਿੱਗ ਪਈ।
ਵੈਸੇ ਭੋਟੂ ਸ਼ਾਹ, ਮੈਨੂੰ ਐ ਦੱਸ, ਤੇਰੀ ਫੇਸਬੁੱਕ ਤੂੰ ਬਣਾਈ ਆ?
ਇਹ ਤਾਂ ਇਹ ਤਾਲੀਆਂ ਮੇਰੀ ਭੂਆ ਨੇ ਵਜਾਉਣੀਆਂ, ਵਜਾ ਦਿਆ ਕਰੋ। ਸਰਦਾਰ ਸਾਹਿਬ ਬਹੁਤ ਜ਼ਿਆਦਾ ਮਾਣ ਸਤਿਕਾਰ ਕਰਕੇ ਗਏ ਆ।
ਤੈਨੂੰ ਫੇਸਬੁੱਕ ਚਲਾਉਣੀ ਆਉਂਦੀ ਆ?
ਫੇਸਬੁੱਕ ਮੈਨੂੰ ਚਲਾਣੀ ਆਉਂਦੀ ਆ, ਆਉਂਦੀ ਆ ਮੈਨੂੰ ਚਲਾਣੀ।
ਤੇ
ਔਰ ਮੈਂ ਬੇਬੇ ਇੱਕ ਵਾਰੀ ਸਾਨੂੰ ਸਾਡੀ ਕਹਿੰਦੀ, ਬੇਬੇ ਸਾਡੀ ਸਾਨੂੰ ਕਹਿੰਦੀ, ਕਹਿੰਦੀ ਪੁੱਤ ਮੇਰੀ ਫੇਸਬੁੱਕ ਬਣਾ ਦੇ।
ਹਾਂ, ਫੇਰ
ਮੈਂ ਕਿਹਾ ਬੇਬੇ ਚਲਾ ਲੂੰਗੀ?
ਕੀ ਕਹਿੰਦੀ?
ਕਹਿੰਦੇ ਕੋਈ ਨਹੀਂ ਤੇਰਾ ਬਾਪੂ ਚਲਾ ਲਿਆ ਕਰੂ, ਮੈਂ ਮਗਰ ਬਹਿ ਜਾ ਕਰੂੰਗਾ। ਐਂ ਭਾਈ ਹੁੰਦਾ ਸਾਡੇ ਨਾਲ। ਪਰ ਮੈਂ ਤੈਨੂੰ ਦੱਸਾਂ, ਮੇਰਾ ਵਿਆਹ ਹੋ ਗਿਆ, ਕੋਈ ਵਿਆਹ ਦੀ ਗੱਲ ਸੁਣਾ ਦੇ।
ਵਿਆਹ ਦੀ ਗੱਲ ਸੁਣਾਵਾਂ?
ਹਾਂ
ਤੁਹਾਡਾ ਵਿਆਹ ਹੋ ਗਿਆ, ਜਦੋਂ ਰਿਸ਼ਤਾ ਮੰਗਣ ਗਏ ਆ, ਐ ਦੱਸੋ ਤੁਹਾਡੇ ਸਹੁਰਿਆਂ ਨੇ ਤੁਹਾਡੇ ਕੋਲੋਂ ਸਵਾਲ ਜਵਾਬ ਕੀ ਕੀਤੇ?
ਹਾਂ, ਮੇਰੇ ਸਹੁਰਾ ਸਾਹਿਬ ਕਹਿੰਦੇ ਭੋਟੂ ਸ਼ਾਹ ਕੰਮ ਕੀ ਕਰਦਾ?
ਤੁਸੀਂ ਕੀ ਕਿਹਾ?
ਮੈਂ ਕਿਹਾ ਜੀ ਮੈਂ ਕਮੇਡੀਅਨ ਆ।
ਕਮੇਡੀਅਨ ਆ।
ਕਹਿੰਦਾ ਕਾਕਾ ਕਮੇਡੀਅਨ ਕੋਈ ਕੰਮ ਹੁੰਦਾ, ਹੋਰ ਤੇਰਾ ਕੀ ਕੰਮ ਆ? ਮੈਂ ਮੈਂ ਕਿਹਾ ਜੀ ਮੇਰੇ ਕੋਲ ਪੈਲੀ ਬਹੁਤ ਆ ਜਲੰਧਰ ਹਵੇਲੀ ਦੇ ਕੋਲੇ।
ਫੇਰ? ਅੱਛਾ,
ਕਹਿੰਦਾ ਕਾਕਾ ਇਨਕਮ ਕਿੰਨੀ ਕੁ ਆਉਂਦੀ ਆ? ਮੈਂ ਕਿਹਾ ਵਿੱਚ ਨਾ ਟਾਵਰ ਲੱਗਿਆ ਮੋਬਾਈਲ ਕੰਪਨੀਆਂ ਦੇ।
ਮੋਬਾਈਲ ਕੰਪਨੀਆਂ ਦੇ ਟਾਵਰ ਲੱਗੇ ਆ।
ਮੇਰੇ ਸਹੁਰਾ ਸਾਹਿਬ ਕਹਿੰਦੇ ਕਾਕਾ ਇਨਕਮ ਕਿੰਨੀ ਕੁ ਆਉਂਦੀ ਆ?
ਇਹ ਤਾਂ ਪੁੱਛਣਾ ਬਣਦਾ ਸੀ ਬਈ ਇਨਕਮ ਕਿੰਨੀ ਆਉਂਦੀ, ਕੁੜੀ ਦੇਣੀ ਉਹਨਾਂ ਨੇ।
ਮੈਂ ਕਿਹਾ ਜੀ ਇਨਕਮ ਤੇ ਘੱਟ ਹੀ ਆਉਂਦੀ, ਰੇਂਜ ਪੂਰੀ ਆਉਂਦੀ। ਰੇਂਜ ਤੋਂ ਬਾਅਦ ਵਿਆਹ ਹੋਇਆ ਮੇਰਾ ਕਮਲੀਏ।
ਅੱਛਾ, ਰੇਂਜ ਤੋਂ ਬਾਅਦ ਵਿਆਹ ਹੋ ਗਿਆ। ਜਦੋਂ ਤੁਸੀਂ ਵਿਆਹਣ ਗਏ, ਤੁਹਾਨੂੰ ਵਿਆਹ ਦਾ ਕਿੰਨਾ ਕੁ ਚਾਅ ਸੀ ਤੇ ਬਰਾਤ ਦੇ ਨਾਲ ਕਿੰਨੇ ਬੰਦੇ ਲੈ ਕੇ ਗਏ?
ਜਦ ਅਸੀਂ ਹੂੰ ਮੈਨੂੰ ਕੁੜੀਏ ਵਿਆਹ ਦਾ ਇੰਨਾ ਚਾਅ ਸੀਗਾ, ਮੈਂ ਇਕੱਲਾ ਹੀ ਵਿਆਹਣ ਚਲ ਗਿਆ। ਮੈਂ ਇਕੱਲਾ ਹੀ ਵਿਆਹਣ ਚਲ ਗਿਆ। ਮੇਰੀਆਂ ਸਾਲੀਆਂ ਕਹਿੰਦੀਆਂ ਜੀਜਾ ਇਕੱਲਾ ਹੀ ਆ ਗਿਆ ਮੂੰਹ ਚੱਕ ਕੇ।
ਨਾ ਫਿਰ ਤੁਸੀਂ ਕੀ ਜਵਾਬ ਦਿੱਤਾ?
ਮੈਂ ਕਿਹਾ ਭਾਈ ਮੂੰਹ ਚੱਕ ਕੇ ਆਉਣਾ, ਜੇ ਮੈਂ ਮੂੰਹ ਘਰੇ ਰੱਖ ਕੇ ਆਉਂਦਾ ਤੁਹਾਡੀ ਭੈਣ ਨੇ ਜੈਮਾਲਾ ਮੇਰੇ ਗੋਡੇ ਤੇ ਪਾਉਣੀ ਸੀ, ਮੂੰਹ ਚੱਕ ਕੇ ਆਉਣਾ ਸੀ। ਉਸ ਤੋਂ ਬਾਅਦ ਡਾਂਸ ਜਿਹੜਾ ਹੁੰਦਾ ਉੱਥੇ
ਅੱਛਾ, ਜਦੋਂ ਲਾੜਾ ਤੇ ਵਹੁਟੀ ਨੱਚਦੇ ਆ, ਤੈਨੂੰ ਪਤਾ ਉਹਨੂੰ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਉਹਨੂੰ ਕਹਿੰਦੇ ਆ ਕਪਲ ਡਾਂਸ।
ਅੱਛਾ, ਉਹਨੂੰ ਕਹਿੰਦੇ ਆ ਕਪਲ ਡਾਂਸ।
ਤੂੰ ਆਪਣੇ ਵਿਆਹ ਤੇ ਕੀਤਾ ਸੀ ਕਪਲ ਡਾਂਸ?
ਮੇਰੇ ਤਾਂ ਸਾਲਾ ਉਦਣ ਹੀ ਕਪਲ ਡਾਂਸ ਹੋਇਆ ਜਦ ਦੀ ਵਿਆਹ ਕੇ ਆਈ, ਉਸ ਤੋਂ ਬਾਅਦ ਚੱਪਲ ਡਾਂਸ ਹੀ ਹੋਇਆ। ਘਰੇ ਆ ਕੇ ਦੇਖੋ ਬੜੀ ਸੋਹਣੀ ਰੌਣਕ। ਮੈਂ ਮੈਂ ਸਿਰਫ ਅੱਜ ਦੋ ਔਰਤਾਂ ਦੀ ਇੱਜ਼ਤ ਕਰਦਾ, ਆਪਣੀ ਮਾਂ ਦੀ ਤੇ ਆਪਣੀ ਘਰ ਵਾਲੀ ਦੀ, ਕਿਉਂਕਿ ਮੇਰੀ ਮਾਂ ਨੇ ਮੈਨੂੰ ਬਚਪਨ ਤੋਂ ਚੰਦਾ ਮਾਮਾ ਦਿਖਾਇਆ, ਇਸ ਕਰਕੇ ਮਾਂ ਦੀ ਇੱਜ਼ਤ ਕਰਦਾ।
ਅੱਛਾ, ਤੇ ਘਰ ਵਾਲੀ ਦੀ?
ਉਹਨੇ ਵਿਆਹ ਤੋਂ ਬਾਅਦ ਮੈਨੂੰ ਤਾਰੇ ਦਿਖਾਤੇ, ਇਸ ਕਰਕੇ ਉਹਦੀ ਵੀ ਕਰਨੀ ਪੈਂਦੀ ਆ।
ਵੈਸੇ ਮੈਨੂੰ ਪਤਾ ਲੱਗਾ ਤੇਰੀ ਘਰ ਵਾਲੀ ਤੈਨੂੰ ਪਿਆਰ ਬਹੁਤ ਕਰਦੀ ਆ।
ਮੈਂ ਕਿਹਾ ਪਿਆਰ ਬਹੁਤ ਕਰਦੀ, ਜਦ ਮੈਂ ਰਾਤ ਨੂੰ ਸੌਣਾ ਸਵੇਰੇ ਪਤਾ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
ਵੀਰ ਜੀ ਵੀਰ ਜੀ ਉੱਠੋ, ਸਵੇਰਾ ਹੋ ਗਿਆ।
ਨਾ ਫਿਰ ਤੂੰ ਕਿਉਂ ਅੱਗੇ ਕਹਿਣਾ?
ਮੈਂ ਕਹਿੰਦਾ ਭੈਣ ਜੀ, ਜਦ ਦਾ ਤੁਹਾਡੇ ਨਾਲ ਵਿਆਹ ਕਰਾਇਆ ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ, ਐਡਾ ਬੜਾ ਜੂੜਾ ਕਰਦੀ, ਐਡਾ ਬੜਾ।
ਹਾਏ ਹਾਏ, ਐਡਾ ਵੱਡਾ ਜੂੜਾ।
ਥੋੜੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ।
ਫੇਰ?
ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ ਗਿਆ, ਵਿੱਚੋਂ ਗੜਬੀ ਨਿਕਲੀ। ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਆਹ ਪੋਟੇ ਕਿ ਚਪੇੜ ਹੋ ਜਾ ਮਾਲ, ਤਿੰਨ ਦਿਨ ਹੋ ਗਏ ਪਤੀਲੀ ਵੀ ਨਹੀਂ ਲੱਭਦੀ।
ਨਾ ਉਹ ਕਾਹਤੋਂ?
ਤਾਲੀਆਂ ਵਜਾ ਦਿਓ, ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ ਸਾਡੇ, ਫੇਰ ਅਸੀਂ ਕਰੀਦਾ।
ਨਾ ਜਿੱਦਾਂ ਤੁਹਾਡੀ ਕਮੇਡੀ ਆ, ਤੁਹਾਡਾ ਤਾਂ ਆਂਢ ਗੁਆਂਢ ਵੀ ਜਿਹੜਾ ਬੜਾ ਵਧੀਆ ਹੀ ਹੋਣਾ ਆ, ਦਿਲ ਲਾਈ ਰੱਖਦੇ ਹੋਣੇ ਆ।
ਮੈਂ ਕਿਹਾ ਪੁੱਛਣਾ, ਇੱਕ ਦਿਨ ਮੈਂ ਕਿਤੇ ਬਠਿੰਡੇ ਕੰਨੀ ਪ੍ਰੋਗਰਾਮ ਤੇ ਜਾਣਾ ਸੀ, ਸਾਡੀ ਪ੍ਰੈਸ ਖਰਾਬ ਹੋ ਗਈ।
ਅੱਛਾ। ਪ੍ਰੈਸ ਖਰਾਬ ਹੋ ਗਈ।
ਮੈਂ ਗੁਆਂਢਣ ਨੂੰ ਕਿਹਾ, ਮੈਂ ਕਿਹਾ ਭਾਬੀ ਜੀ ਮਾੜੀ ਜੀ ਪ੍ਰੈਸ ਦਿਓ, ਕੱਪੜਿਆਂ ਤੇ ਫੇਰਨੀ ਹੈ।
ਅੱਛਾ।
ਕਹਿੰਦੀ ਭੋਟੂ ਸ਼ਾਹ ਜੀ ਇਦਾਂ ਅਸੀਂ ਨਾ ਪ੍ਰੈਸ ਬਾਹਰ ਨਹੀਂ ਕੱਢਦੇ, ਐਂ ਕਰੋ ਕੱਪੜੇ ਇੱਥੇ ਲਿਆਓ ਤੇ ਪ੍ਰੈਸ ਫੇਰ ਲਓ।
ਹਾਂ। ਫੇਰ?
ਮੈਨੂੰ ਬੜਾ ਵੱਟ ਚੜਿਆ।
ਹੂੰ।
ਦੋ ਘੰਟਿਆਂ ਬਾਅਦ ਸਾਡੇ ਘਰੋਂ ਝਾੜੂ ਮੰਗਣ ਆ ਗਈ।
ਫੇਰ?
ਕਹਿੰਦੀ ਭੋਟੂ ਸ਼ਾਹ ਜੀ ਜਰਾ ਝਾੜੂ ਤਾਂ ਦਿਓ।
ਤੁਸੀਂ ਕੀ ਕਿਹਾ?
ਮੈਂ ਕਿਹਾ ਭਾਬੀ ਜੀ ਅਸੀਂ ਵੀ ਝਾੜੂ ਬਾਹਰ ਨਹੀਂ ਕੱਢਦੇ, ਫੇਰਨਾ ਤਾਂ ਇੱਥੇ ਫੇਰ ਲਓ। ਹੁਣ ਸਾਡਾ ਤਾਂ ਮੈਂ ਕਿਹਾ ਕੰਮ ਆ, ਨਾਲੇ ਮੈਨੂੰ ਪਤਾ ਲੱਗਾ ਤੂੰ ਬੰਬੇ ਜਾ ਕੇ ਆਈ ਆ, ਫਿਲਮ ਫੁਲਮ ਬਣਾ ਰਹੀ ਕੋਈ?
ਹਾਂ, ਮੈਂ ਬੰਬੇ ਮੈਨੂੰ ਫਿਲਮ ਮਿਲ ਗਈ ਆ। ਤੁਹਾਨੂੰ ਪਤਾ ਮੇਰੀ ਹਿੰਦੀ ਕਿੰਨੀ ਵਧੀਆ ਹੈ, ਇਸ ਕਰਕੇ ਮੈਨੂੰ ਬੰਬੇ 'ਚ ਫਿਲਮ ਮਿਲ ਗਈ।
ਹਾਂ, ਮੈਂ ਕਿਹਾ ਹੱਦ ਹੋ ਗਈ ਇਹਦੀ, ਹਿੰਦੀ ਸੁਣੋਗੇ ਹੈਰਾਨ ਹੋ ਜਾਓਗੇ। ਹਿੰਦੀ ਪਤਾ ਕਿਵੇਂ ਬੋਲਦੀ ਆ?
बहुत अच्छे से हम हिंदी बोलते हैं भोटू शाह जी।
ਮੈਂ ਦੱਸਦਾ ਤੈਨੂੰ, ਇਹ ਪਿੰਡਾਂ ਵਾਲੇ ਆ ਸੁਣਨਗੇ ਤੇਰੇ ਹਿੰਦੀ। ਮੈਂ ਦੱਸਦਾ ਕਿਵੇਂ ਬੋਲਦੀ ਹਿੰਦੀ। ਹਿੰਦੀ ਪਤਾ ਕਿਵੇਂ ਬੋਲਦੀ? मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा गोलगप्पा फाट गया।
ਮੈਂ ਤੇਰਾ ਸਿਰ ਫਾੜ ਦੇਣਾ।
मैं ना रात को बुरश करके सोई, मैंने सुबह उठ के क्या देखा, मेरे दांत चीटे चीटे हो गए।
ਤੂੰ ਦੰਦ ਤੜਵਾ ਲੈਣੇ ਆਪਣੇ।
ਇਹਦਾ ਕਿਤੇ ਮਾਸੜ ਆ ਗਿਆ, ਮਾਸੜ ਕਿਤੇ ਬਹਿਣ ਲੱਗਾ ਮੰਜੇ ਤੇ, ਮਾਸੜ ਮਾਸੜ ਜੀ ਆਪ ਸੋਫੇ ਪਰ ਬੈਠੋ, ਭੂੰਜੇ ਮਤ ਬੈਠੋ।
ਤੈਨੂੰ ਮੈਂ ਇੱਥੇ ਸਿੱਟ ਦੇਣਾ। ਤੈਨੂੰ ਪਤਾ ਨਹੀਂ ਮੇਰੀ ਹਿੰਦੀ ਕਿੰਨੀ ਵਧੀਆ, ਮੈਂ ਫਿਲਮ ਕਰਕੇ ਆਈ ਆ ਬੰਬੇ।
ਗਵਾਂਢ ਗਵਾਂਢਣ ਨਾਲ ਲੜ ਪਈ, ਪਤਾ ਕੀ ਕਹਿੰਦੀ? ਕਹਿੰਦੀ आगे से मेरे साथ पंगा लिया मैंने तेरी ਗੂਤ ਭੂਟ ਦੇਣੀ ਹੈ। ਹੱਦ ਹੋ ਗਈ ਤੇਰੇ ਵਾਲੀ, ਮੈਂ ਕਹਿੰਦਾ।
ਹੋ ਗਿਆ।
ਹਾਂ, ਕਿਹੜੀ ਫਿਲਮ?
ਤੈਨੂੰ ਦੱਸਾਂ, ਮੈਂ ਬੰਬੇ ਫਿਲਮ ਕਰਕੇ ਆਈ ਆ, ਉਹ ਵੀ ਛੋਟੀ ਮੋਟੀ ਨਹੀਂ, ਸ਼ੋਲੇ ਸ਼ੋਲੇ ਫਿਲਮ ਕਰਕੇ ਆਈ ਆ।
ਸ਼ੋਲੇ ਸਾਲੀ ਦੁਬਾਰਾ ਬਣ ਰਹੀ, ਰਾਜਮਾ ਮਹਿੰਗੇ ਹੋ ਗਏ। ਸ਼ੋਲੇ ਫਿਲਮ 'ਚ ਕੀ ਕਰ ਰਹੀ ਆ?
ਆ ਮੇਰੇ ਤੋਂ ਡਰ ਕੇ ਰਹੀ ਹੁਣ।
ਕਿਉਂ?
ਮੈਂ ਗੱਬਰ ਦੀ ਭੈਣ ਦਾ ਰੋਲ ਕਰਕੇ ਆਈ ਆ।
ਇੱਥੇ ਪਿੰਡ ਵਾਲਿਆਂ ਨੂੰ ਸ਼ੋਲੇ ਫਿਲਮ ਬਣਾ ਕੇ ਦਿਖਾਣੀ ਆ ਤੇ ਮੈਂ ਫੇਰ ਬੜਾ ਮਿਹਰ ਮਤਲਬ ਮੈਂ ਕਿਹਾ ਵਜਾ ਦਿਓ ਤਾਲੀਆਂ, ਹਾਏ ਕਰਾ ਲੋ ਸ਼ੋਲੇ ਫਿਲਮ ਬਣ ਲੱਗੀ ਹੈ। ਆ ਜਾ ਆ ਜਾ, ਹੁਣ ਤੂੰ ਗੱਬਰ ਦੀ ਭੈਣ ਬਣ ਗਿਆ। ਓਏ ਹੋਏ,
ਦਗੜ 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ। ਮੈਂ ਕਿਹਾ ਡਾਇਲੌਗ ਬੋਲ ਕਮਲੀਏ, ਤੈਂ ਰਕਸ਼ਾ ਲੰਘਾਉਣਾ, ਡਾਇਲੌਗ ਬੋਲ।
ਪਰੇ ਹਟ ਜਾਓ।
ਓਏ ਹੋਏ, ਹੁਣ ਪੰਗਾ ਪਊਗਾ, ਤੇਰਾ ਬੇੜਾ ਗਰਕ ਹੋ ਜੇ।
ਅਰੇ ਓ ਕਾਲੀਆ,
ਮੈਂ ਸਾਲੀਆਂ ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ, ਤੂੰ ਮੈਨੂੰ ਕਾਲੀਆ ਕਹੀ ਜਾਂਦੀ ਹੈ। ਮੈਨੂੰ ਗੱਬਰ ਦੀ ਭੈਣ ਨਹੀਂ ਲੱਗਦੀ ਹੈ।
अरे ओ कालिया, कितने आदमी थे?
ਹਾਂ, ਮੈਨੂੰ ਕੀ ਪਤਾ, ਮੈਂ ਤਾਂ ਤੀਵੀਆਂ ਗਿਣਦਾ ਪਿਆ ਸੀ। ਮੈਨੂੰ ਪਤਾ ਨਹੀਂ ਕਿੰਨੇ ਆਦਮੀ, ਮੈਂ ਐਵੇਂ ਤੈਨੂੰ ਕਹਾਂ।
ये हाथ, ये हाथ हमको दे दे ठाकुर।
ਹਾਂ। ਤੇ ਪਰੇ ਮਾਰ ਤੇ ਕੋ ਆਪਦੇ ਹੱਥ ਹੈ ਨਹੀਂ ਤੂੰ ਵਿਚਾਰਾ ਲਈ ਚੜੇਲ ਬਣਨਾ, ਵੱਡੀ ਕਬਰ ਦੀ ਭੈੜ ਬਣੀ ਫਿਰਦੇ, ਮੈਂ ਡਰਾਈ ਜਾਂਦੀ ਹੈ ਕਿ ਨਾ?
ये वो हाथ है, ये वो हाथ है।
ਹਾਂ। ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਕਮਲੀਏ, ਮੈਂ ਕਦੇ ਛੋਲੇ ਫਿਲਮ ਨਹੀਂ ਦੇਖੀ। ਹਾਂ।
अरे शमिया, तनिक ठुमका तो लगा।
ਹਾਂ। ਕਿਉਂ, ਤੇਰੇ ਪਿਓ ਦੀ ਬਰਾਤ ਆਈ ਆ? ਕਮਲੀਏ, ਬਾਬਿਆਂ ਦਾ ਮੇਲਾ ਚੱਲਦਾ, ਠੁਮਕੇ ਲਵਾਈ ਨੇ। ਵਜਾ ਦਿਓ ਤਾਲੀਆਂ ਦੇ ਕਰਕੇ ਵੀ ਇੱਕ ਵਾਰੀ। ਹਾਂ ਹਾਏ ਕਿ ਨਾ? ਬਹੁਤ ਸੋਹਣਾ ਮਾਹੌਲ ਬਣਿਆ, ਆਨੰਦ ਆ ਰਿਹਾ ਤੇ ਬਾਬਿਆਂ ਵਾਸਤੇ ਤਾਲੀਆਂ ਵਜਾਓ ਇੱਕ ਵਾਰੀ, ਕਿਉਂਕਿ ਇਹੀ ਤੁਹਾਡੀ ਆਤਮਾ ਨੂੰ ਖੁਸ਼ ਕਰਦੇ ਪਏ ਆ। ਔਰ ਹੱਸਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਮੇਰਾ ਕਮੇਡੀਅਨ ਕਰਕੇ ਵਿਆਹ ਨਹੀਂ ਸੀ ਹੁੰਦਾ। ਜਿੱਥੇ ਰਿਸ਼ਤਾ ਮੰਗਣ ਜਾਂਦੇ, ਮੁੰਡਾ ਕੀ ਕਰਦਾ? ਕਮੇਡੀਅਨ। ਜਵਾਬ। ਇੱਕ ਥਾਂ ਤੇ ਗਏ, ਮੇਰੀ ਮਾਂ ਕਹਿੰਦੀ ਵੀ ਗੱਲ ਸੁਣ ਲਓ, ਸਾਡਾ ਪੁੱਤ ਕਮੇਡੀਅਨ ਆ। ਉਹ ਕਹਿੰਦੇ ਫਟਾਫਟ ਰਿਸ਼ਤਾ ਪੱਕਾ ਕਰੋ, ਕੁੜੀ ਦੀ ਮਾਂ ਕਹਿੰਦੀ। ਉਹ ਕਹਿੰਦੇ ਕਮੇਡੀਅਨ ਨਾਲ ਰਿਸ਼ਤਾ ਕਿਉਂ ਪੱਕਾ? ਕਹਿੰਦੇ ਗੱਲ ਐ ਜੇ ਮੁੰਡਾ ਤੁਹਾਡਾ ਕਮੇਡੀਅਨ ਆ, ਕੁੜੀ ਸਾਡੀ ਪਾਗਲ। ਜੋੜੀ ਬਹੁਤ ਸੋਹਣੀ ਜੱਚੇਗੀ।
ਮੈਂ ਕਿਹਾ ਹਰਮਨ ਸ਼ਾਹ ਜੀ ਤਿਆਰ ਨੇ?
ਹਾਂ ਹਾਂ, ਬਿਲਕੁਲ ਤਿਆਰ ਹੈ ਹਰਮਨ ਸ਼ਾਹ ਜੀ। ਤੇ ਪਹਿਲਾਂ ਇੱਕ ਗੱਲ ਅਸੀਂ ਵੀਰੋ ਕਹਿੰਦੇ ਆ, ਕਮੇਡੀਅਨ ਦਾ ਫਰਜ਼ ਬਣਦਾ ਕਿ ਸਮਾਜਿਕ ਬੁਰਾਈਆਂ ਤੇ ਵਿਅੰਗ ਕੱਸਣਾ, ਖਾਲੀ ਹੀ ਹੀ ਹਾ ਹਾ ਨਹੀਂ। ਅਸੀਂ ਆਪਣੀਆਂ ਕੈਸਟਾਂ ਦੇ ਅੰਦਰ ਸਾਫ਼ ਸੁਥਰੀ ਕਮੇਡੀ ਕੀਤੀ ਹੈ ਜਿਹੜੀ ਪਰਿਵਾਰ 'ਚ ਬਹਿ ਕੇ ਸੁਣੀ ਜਾ ਸਕੇ। ਸਾਡੀ ਕਮੇਡੀ ਦੇ ਕਦੇ ਦੋ ਅਰਥ ਨਹੀਂ ਹੋਏ, ਇਸ ਕਰਕੇ ਦੁਨੀਆ ਸਾਨੂੰ ਅੱਜ ਤੱਕ ਵੀ ਪਿਆਰ ਕਰਦੀ ਹੈ। ਔਰ ਤੁਸੀਂ ਦੇਖਿਆ ਹੋਣਾ ਭੋਟੂ ਸ਼ਾਹ ਜਿੱਦਾਂ ਵੀਹ ਸਾਲ ਪੱਚੀ ਸਾਲ ਪਹਿਲਾਂ ਸੀ, ਅੱਜ ਵੀ ਉਦਾਂ ਦਾ ਹੀ ਹੈ, ਕੋਈ ਫਰਕ ਨਹੀਂ ਆਇਆ। ਸਭ ਦਾਤਿਆਂ ਦੀ ਰਹਿਮਤ ਆ। ਔਰ ਅਸਾਂ ਜਿਹੜੇ ਜਿਹੜੇ ਇੰਸਟਾਗ੍ਰਾਮ ਚਲਾਉਂਦੇ ਆ, ਉਹ ਤੇ ਜਾ ਕੇ ਸਾਡਾ YouTube channel ਆ, ਬਾਇਓ ਤੇ ਜਾ ਕੇ ਜਰੂਰ ਲਾਈਕ ਕਰਿਓ। ਇੰਸਟਾਗ੍ਰਾਮ ਤੇ ਭੋਟੂ ਸ਼ਾਹ ਹੈਗਾ, ਰੋਜ਼ ਨਵੀਂ ਸਕਿੱਟ ਆਉਂਦੀ ਆ। ਕਿਤੇ ਕੈਸਟ ਲੈ ਕੇ ਜਾਣ ਦੀ ਲੋੜ ਨਹੀਂ ਤੁਹਾਨੂੰ, ਬਾਜ਼ਾਰੋਂ ਪੈਸੇ ਖਰਚਣ ਦੀ ਨਹੀਂ। ਹੁਣ ਟੈਲੀਵਿਜ਼ਨ ਤੇ ਵੀ ਨਹੀਂ ਬਹਿਣ ਦੀ, ਤੁਹਾਡੇ ਹੱਥਾਂ 'ਚ ਟੈਲੀਵਿਜ਼ਨ ਫੜੇ ਹੋਏ ਆ। ਇੱਥੇ ਬੈਠ ਕੇ ਤੁਸੀਂ ਬਿਲਕੁਲ ਪੂਰਾ ਆਨੰਦ ਲਓ ਔਰ ਇੰਸਟਾਗ੍ਰਾਮ ਤੇ ਸਾਨੂੰ ਲਾਈਕ ਕਰੋ। ਔਰ ਸਾਡਾ ਔਰ ਅੱਜ ਤੁਸੀਂ ਮੇਰੇ ਬੇਟੇ ਨੂੰ ਵੀ ਸੁਣਨਾ, ਹਰਮਨ ਸ਼ਾਹ ਨੂੰ, ਕਿਉਂਕਿ ਇਹਦੇ ਬਹੁਤ ਸਾਰੇ ਗੀਤ ਆ ਰਹੇ ਆ। ਮੈਂ ਕਿਹਾ ਪੁੱਤ, ਆਸ਼ੀਰਵਾਦ ਜਿਹੜਾ ਗੁਰੂਆਂ ਪੀਰਾਂ ਤੋਂ ਲੈਣਾ, ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਬੇਟਾ। ਔਰ ਜੇ ਕਿਸਾਨਾਂ ਦੀ ਜਿੱਤ ਹੋਈ ਆ ਤੇ ਗੁਰੂਆਂ ਪੀਰਾਂ ਦਾ ਬਹੁਤ ਵੱਡਾ ਹੱਥ ਆ, ਐਨ ਆਰ ਆਈਆਂ ਦਾ, ਕਲਾਕਾਰਾਂ ਭਾਈਆਂ ਦਾ, ਸਾਰੇ ਜਾਂਦੇ ਰਹੇ ਆ। ਦਿੱਲੀ ਕਿਹੜਾ ਕਿਹੜਾ ਜਾਂਦਾ ਰਿਹਾ ਕਿਸਾਨਾਂ ਦੀ ਹੈਲਪ ਕਰਨ ਵਾਲੇ, ਹੱਥ ਖੜਾ ਕੇ ਦੱਸਿਓ।